ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਗਰੀਬ ਲੋਕਾਂ ਦੇ ਨੀਲੇ ਕਾਰਡ ਕੱਟੇ ਗਏ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਪੰਜਾਬ ਦੇ ਮੁੱਖ ਮੰਤਰੀ ਸੀ, ਉਦੋਂ ਲੋਕਾਂ ਨੂੰ ਕਣਕ, ਦਾਲ, ਆਟਾ, ਕਾਫੀ ਚੀਜ਼ਾਂ ਮਿਲੀਆਂ, ਬਿਜਲੀ ਇਹ ਤੱਕ ਮਾਫ ਸੀ। ਇਹ ਜਿੱਦਣ ਦੀ ਸਰਕਾਰ ਆਈ ਹੈ, ਇਹਨਾਂ ਨੇ ਗਰੀਬਾਂ ਨਾਲ ਉਹ ਧੱਕਾ ਕਰਤਾ ਭਗਵੰਤ ਮਾਨ ਨੇ, ਰਹਿ ਰੱਬ ਦਾ ਨਾਂ। ਤੇ ਅਸੀਂ ਉਦੋਂ ਤੱਕ ਧਰਨਾ ਨਹੀਂ ਚੱਕਣਾ ਜਦੋਂ ਤੱਕ ਉਰੇ ਐਮਐਲਏ ਗੋਗੀ ਆ ਕੇ ਸਾਡੇ ਕੋਲੋਂ ਮੰਗ ਪੱਤਰ ਨਹੀਂ ਲੈਂਦਾ ਤੇ ਜਿੰਨੇ ਲੋਕ ਖੜੇ ਜਿਨ੍ਹਾਂ ਦੇ ਕਾਰਡ ਕੱਟਿਆ, ਇਹਨਾਂ ਨੂੰ ਭਰੋਸਾ ਨਹੀਂ ਦਵਾਉਂਦਾ ਕਿ ਤੁਹਾਡਾ ਕਣਕ ਜਲਦੀ ਤੋਂ ਜਲਦੀ ਅਸੀਂ ਦੇਵਾਂਗੇ, ਉਦੋਂ ਤੱਕ ਨਹੀਂ ਅਸੀਂ ਉੱਠਣਾ ਉਰੋਂ। ਸਾਰੇ ਗਰੀਬ ਪਰ ਇਹਨਾਂ ਦੇ ਘਰੇ ਤਾਂ ਜਾ ਕੇ ਤੁਹਾਨੂੰ ਮੈਂ ਕੱਲੇ ਕੱਲੇ ਦੇ ਘਰ ਲੈ ਕੇ ਜਾਊਂਗਾ। ਕਿਸੇ ਦੇ ਕੱਚੇ ਬਾਲੇ ਪਏ ਆ, ਕਿਸੇ ਦੇ ਘਰੇ ਤਰੇੜ ਆਈ ਆ, ਉਹਨਾਂ ਦੇ ਕੱਟੇ ਆ। ਅਸੀਂ ਕਹਿੰਦੇ ਕਿਉਂ ਕ- ਬਾਦਲ ਸਾਹਿਬ ਨੇ ਤਾਂ ਜਿਹੜੇ ਸਰਕਾਰੀ ਮੁਲਾਜ਼ਮ ਸੀਗੇ, ਕੱਚੇ ਪੱਕੇ ਵਪਾਰੀ ਸਭ ਕਣਕ ਲੈਂਦੇ ਰਹੇ, ਕਿਸੇ ਨੂੰ ਵੀ ਨਹੀਂ ਰੋਕਿਆ। ਇਹ ਸਰਕਾਰ ਨੇ ਇਹੋ ਜਿਹਾ ਕੀ ਹੋ ਗਿਆ ਇਹਨਾਂ ਨੇ ਗਰੀਬਾਂ ਦੇ ਕਾਰਡ ਕੱਟਤੇ? ਦੋ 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 ਸਾਲ ਹੋ ਗਏ ਕੈਂਪ ਦੇ ਵਿੱਚ ਲੇਬਰ ਕਲੋਨੀ ਵਿੱਚ ਗਲੀਆਂ ਟੁੱਟੀਆਂ ਹੋਈਆਂ ਦੋ ਸਾਲ, ਡੇਢ ਸਾਲ ਤੋਂ ਜ਼ਿਆਦਾ। ਇਹਨਾਂ ਦੀ ਸਰਕਾਰ ਬਣੀ ਨੂੰ ਵੀ ਡੇਢ ਸਾਲ ਹੋ ਗਿਆ, ਉਦੋਂ ਤੜਵਾਈਆਂ, ਹੁਣ ਤੱਕ ਉਹ ਸੜਕਾਂ ਨਹੀਂ ਬਣੀਆਂ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਲੋਕ ਬੜੇ ਪਰੇਸ਼ਾਨ ਆ ਇਹਨਾਂ ਤੋਂ। ਬਸ ਮੈਂ ਤਾਂ ਤੁਹਾਨੂੰ ਆਹੀ ਕਹੂੰਗਾ।
ਅਸੀਂ ਬਹੁਤ ਪਰੇਸ਼ਾਨ ਆ, ਗਰੀਬ ਜਨਤਾ ਏ, ਭਾਂਡੇ ਮਾਂਜਦੇ ਆ ਘਰ ਘਰ ਜਾ ਕੇ, ਰੋਟੀ ਕਮਾ ਕੇ ਖਾਂਦੇ ਆ। ਸਾਡੇ ਗਰੀਬਾਂ ਦੇ ਰਾਸ਼ਨ ਕੱਟੇ ਗਏ ਨੇ ਔਰ ਜਿਹੜੇ ਨੌਕਰੀ ਪੇਸ਼ੇ ਵਾਲੇ ਉਹਨਾਂ ਦੇ ਨਹੀਂ ਕੱਟੇ। ਜੇ ਕੱਟਣੀ ਆ ਕਣਕ, ਸਾਰੀ ਪਬਲਿਕ ਦੀ ਕੱਟਣ, ਨਹੀਂ ਤਾਂ ਨਹੀਂ। ਅਸੀਂ।
ਇਹ ਧਰਨਾ ਅਸੀਂ ਤਾਂ ਲਾਇਆ ਵਾ ਜੀ, ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਗਰੀਬ ਲੋਕਾਂ ਦੇ ਨੀਲੇ ਕਾਰਡ ਕੱਟੇ ਗਏ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਪੰਜਾਬ ਦੇ ਮੁੱਖ ਮੰਤਰੀ ਸੀ, ਉਦੋਂ ਲੋਕਾਂ ਨੂੰ ਕਣਕ, ਦਾਲ, ਆਟਾ, ਕਾਫੀ ਚੀਜ਼ਾਂ ਮਿਲੀਆਂ, ਬਿਜਲੀ ਇਹ ਤੱਕ ਮਾਫ ਹੁੰਦੀ।
ਬਿੱਲ ਮਾਫ ਕੀਤੇ ਆ। ਹਾਂਜੀ,
ਇਹ ਜਿੱਦਣ ਦੀ ਸਰਕਾਰ ਆਈ, ਇਹਨਾਂ ਨੇ ਗਰੀਬਾਂ ਨਾਲ ਉਹ ਧੱਕਾ ਕਰਤਾ ਭਗਵੰਤ ਮਾਨ ਨੇ, ਰਹਿ ਰੱਬ ਦਾ ਨਾਂ। ਤੇ ਅਸੀਂ ਉਦੋਂ ਤੱਕ ਧਰਨਾ ਨਹੀਂ ਚੱਕਣਾ ਜਦੋਂ ਤੱਕ ਉਰੇ ਐਮਐਲਏ ਗੋਗੀ ਆ ਕੇ ਸਾਡੇ ਕੋਲੋਂ ਮੰਗ ਪੱਤਰ ਨਹੀਂ ਲੈਂਦਾ, ਤੇ ਜਿੰਨੇ ਲੋਕ ਖੜੇ ਜਿਨ੍ਹਾਂ ਦੇ ਕਾਰਡ ਕੱਟਿਆ, ਇਹਨਾਂ ਨੂੰ ਭਰੋਸਾ ਨਹੀਂ ਦਵਾਉਂਦਾ ਕਿ ਤੁਹਾਡਾ ਕਣਕ ਜਲਦੀ ਤੋਂ ਜਲਦੀ ਅਸੀਂ ਦੇਵਾਂਗੇ, ਉਦੋਂ ਤੱਕ ਨਹੀਂ ਅਸੀਂ ਉੱਠਣਾ ਉਰੋਂ। ਸਾਰੇ ਗਰੀਬ ਇਹਨਾਂ ਦੇ ਘਰੇ ਤਾਂ ਜਾ ਕੇ ਤੁਹਾਨੂੰ ਮੈਂ ਕੱਲੇ ਕੱਲੇ ਦੇ ਘਰ ਲੈ ਕੇ ਜਾਊਂਗਾ, ਕਿਸੇ ਦੇ ਕੱਚੇ ਬਾਲੇ ਪਏ ਆ, ਕਿਸੇ ਦੇ ਘਰੇ ਤਰੇੜ ਆਈ ਆ, ਉਹਨਾਂ ਦੇ ਕੱਟੇ ਆ।
ਮੈਂ ਬਹੁਤ
ਅਸੀਂ ਕਹਿੰਦੇ ਕਿਉਂ ਬਾਦਲ ਸਾਹਿਬ ਨੇ ਤਾਂ ਜਿਹੜੇ ਸਰਕਾਰੀ ਮੁਲਾਜ਼ਮ ਸੀਗੇ, ਕੱਚੇ ਪੱਕੇ ਵਪਾਰੀ ਸਭ ਕਣਕ ਲੈਂਦੇ ਰਹੇ, ਕਿਸੇ ਨੂੰ ਵੀ ਨਹੀਂ ਰੋਕਿਆ। ਇਹ ਸਰਕਾਰ ਨੇ ਇਹੋ ਜਿਹਾ ਕੀ ਹੋ ਗਿਆ ਇਹਨਾਂ ਨੇ ਗਰੀਬਾਂ ਦੇ ਕਾਰਡ ਕੱਟਤੇ? ਦੋ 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 ਸਾਲ ਹੋ ਗਏ ਕੈਂਪ ਦੇ ਵਿੱਚ ਲੇਬਰ ਕਲੋਨੀ ਵਿੱਚ ਗਲੀਆਂ ਟੁੱਟੀਆਂ ਹੋਈਆਂ, ਦੋ ਸਾਲ ਡੇਢ ਸਾਲ ਤੋਂ ਜ਼ਿਆਦਾ। ਇਹਨਾਂ ਦੀ ਸਰਕਾਰ ਬਣੀ ਨੂੰ ਵੀ ਡੇਢ ਸਾਲ ਹੋ ਗਿਆ, ਉਦੋਂ ਤੜਵਾਈਆਂ, ਹੁਣ ਤੱਕ ਉਹ ਸੜਕਾਂ ਨਹੀਂ ਬਣੀਆਂ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਲੋਕ ਬੜੇ ਪਰੇਸ਼ਾਨ ਆ ਇਹਨਾਂ ਤੋਂ। ਬਸ ਮੈਂ ਤਾਂ ਤੁਹਾਨੂੰ ਆਹੀ ਕਹੂੰਗਾ।
ਅਸੀਂ ਬਹੁਤ ਪਰੇਸ਼ਾਨ ਆ, ਗਰੀਬ ਜਨਤਾ ਏ, ਭਾਂਡੇ ਮਾਂਜਦੇ ਆ ਘਰ ਘਰ ਜਾ ਕੇ, ਰੋਟੀ ਕਮਾ ਕੇ ਖਾਂਦੇ ਆ। ਸਾਡੇ ਗਰੀਬਾਂ ਦੇ ਰਾਸ਼ਨ ਕੱਟੇ ਗਏ ਨੇ ਔਰ ਜਿਹੜੇ ਨੌਕਰੀ ਪੇਸ਼ੇ ਵਾਲੇ ਉਹਨਾਂ ਦੇ ਨਹੀਂ ਕੱਟੇ। ਜੇ ਕੱਟਣੀ ਹੈ ਕਣਕ ਸਾਰੀ ਪਬਲਿਕ ਦੀ ਕੱਟਣ, ਨਹੀਂ ਤੇ ਨਹੀਂ। ਅਸੀਂ ਆਪਣਾ ਹੱਕ ਲੈਣਾ, ਗਰੀਬ ਕੋਲ ਕਿਉਂ ਖਾਂਦੇ ਪਏ ਨੇ? ਅਮੀਰਾਂ ਕੋਲੋਂ ਕੱਟਣ ਜਿਨ੍ਹਾਂ ਦੀਆਂ ਗੱਡੀਆਂ ਕਾਰਾਂ ਨੇ।
ਹਾਂਜੀ ਹਾਂ, ਜਾਰੀ ਰੱਖਾਂਗੇ।
ਇੱਕ ਇਹ ਹੈ ਜੀ,
ਅਸੀਂ ਜਾਣਾ ਨਹੀਂ ਜਿੰਨੀ ਦੇਰ ਸਾਡਾ ਹੱਲ ਨਹੀਂ ਹੋਏਗਾ।
ਇੱਕ ਇਹ ਹੈ, ਦੋ ਸਾਲ ਹੋ ਗਏ ਗਲੀ ਟੁੱਟੀ ਨੂੰ, ਛੋਟੀਆਂ ਛੋਟੀਆਂ ਗਲੀਆਂ, ਦੋ ਸਾਲ ਹੋ ਗਏ ਆ। ਇਹ ਵੀਡੀਓ ਮੈਂ ਪਹਿਲਾਂ ਵੀ ਪਾਈ ਸੀ। ਅੱਜ ਤੇਰਾਂ ਨੰਬਰ ਗਲੀ ਤੋੜਦੇ ਪਏ ਨੇ। ਵੀ ਤੁਸੀਂ ਪਹਿਲੇ ਦੀ ਬਣਾਓ, ਤੁਸੀਂ ਉਹ ਕਿਉਂ ਨਹੀਂ ਬਣਾਈ? ਤੁਸੀਂ ਅੱਜ ਤੇਰਾਂ ਨੰਬਰ ਗਲੀ ਤੋੜ ਰਹੇ ਹੋ, ਉਹ ਸਿਫਾਰਸ਼ ਕਰਕੇ ਬਣੂਗੀ? ਠੀਕ ਹੈ ਜੀ, ਗਲੀ ਬਣਨੀ ਚਾਹੀਦੀ ਹੈ ਜੀ, ਨਹੀਂ ਤਾਂ ਅਸੀਂ ਇਹ ਵੀ ਨਹੀਂ ਬਣਨ ਦੇਣੀ, ਤੇਰਾਂ ਨੰਬਰ ਵੀ ਨਹੀਂ ਬਣਨ ਦੇਣੀ।
ਇਹ ਧਰਨਾ ਅਸੀਂ ਤਾਂ ਲਾਇਆ ਵਾ ਜੀ, ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਗਰੀਬ ਲੋਕਾਂ ਦੇ ਨੀਲੇ ਕਾਰਡ ਕੱਟੇ ਗਏ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਪੰਜਾਬ ਦੇ ਮੁੱਖ ਮੰਤਰੀ ਸੀ, ਉਦੋਂ ਲੋਕਾਂ ਨੂੰ ਕਣਕ, ਦਾਲ, ਆਟਾ, ਕਾਫੀ ਚੀਜ਼ਾਂ ਮਿਲੀਆਂ, ਬਿਜਲੀ ਇਹ ਤੱਕ ਮਾਫ ਸੀ।
ਬਿੱਲ ਮਾਫ ਕੀਤੇ ਆ।
ਇਹ ਜਿੱਦਣ ਦੀ ਸਰਕਾਰ ਆਈ, ਇਹਨਾਂ ਨੇ ਗਰੀਬਾਂ ਨਾਲ ਉਹ ਧੱਕਾ ਕਰਤਾ ਭਗਵੰਤ ਮਾਨ ਨੇ, ਰਹਿ ਰੱਬ ਦਾ ਨਾਂ। ਤੇ ਅਸੀਂ ਉਦੋਂ ਤੱਕ ਧਰਨਾ ਨਹੀਂ ਚੱਕਣਾ ਜਦੋਂ ਤੱਕ ਉਰੇ ਐਮਐਲਏ ਗੋਗੀ ਆ ਕੇ ਸਾਡੇ ਕੋਲੋਂ ਮੰਗ ਪੱਤਰ ਨਹੀਂ ਲੈਂਦਾ ਤੇ ਜਿੰਨੇ ਲੋਕ ਖੜੇ ਜਿਨ੍ਹਾਂ ਦੇ ਕਾਰਡ ਕੱਟਿਆ, ਇਹਨਾਂ ਨੂੰ ਭਰੋਸਾ ਨਹੀਂ ਦਵਾਉਂਦਾ ਕਿ ਤੁਹਾਡਾ ਕਣਕ ਜਲਦੀ ਤੋਂ ਜਲਦੀ ਅਸੀਂ ਦੇਵਾਂਗੇ, ਉਦੋਂ ਤੱਕ ਨਹੀਂ ਅਸੀਂ ਉੱਠਣਾ ਉਰੋਂ। ਸਾਰੇ ਗਰੀਬ ਇਹਨਾਂ ਦੇ ਘਰੇ ਤਾਂ ਜਾ ਕੇ ਤੁਹਾਨੂੰ ਮੈਂ ਕੱਲੇ ਕੱਲੇ ਦੇ ਘਰ ਲੈ ਕੇ ਜਾਊਂਗਾ, ਕਿਸੇ ਦੇ ਕੱਚੇ ਬਾਲੇ ਪਏ ਆ, ਕਿਸੇ ਦੇ ਘਰੇ ਤਰੇੜ ਆਈ ਆ, ਉਹਨਾਂ ਦੇ ਕੱਟੇ ਆ।
ਮੈਂ ਬਹੁਤ
ਅਸੀਂ ਕਹਿੰਦੇ ਕਿਉਂ ਬਾਦਲ ਸਾਹਿਬ ਨੇ ਤਾਂ ਜਿਹੜੇ ਸਰਕਾਰੀ ਮੁਲਾਜ਼ਮ ਸੀਗੇ, ਕੱਚੇ ਪੱਕੇ ਵਪਾਰੀ ਸਭ ਕਣਕ ਲੈਂਦੇ ਰਹੇ, ਕਿਸੇ ਨੂੰ ਵੀ ਨਹੀਂ ਰੋਕਿਆ। ਇਹ ਸਰਕਾਰ ਨੇ ਇਹੋ ਜਿਹਾ ਕੀ ਹੋ ਗਿਆ ਇਹਨਾਂ ਨੇ ਗਰੀਬਾਂ ਦੇ ਕਾਰਡ ਕੱਟਤੇ? ਦੋ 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 ਸਾਲ ਹੋ ਗਏ ਕੈਂਪ ਦੇ ਵਿੱਚ ਲੇਬਰ ਕਲੋਨੀ ਵਿੱਚ ਗਲੀਆਂ ਟੁੱਟੀਆਂ ਹੋਈਆਂ, ਦੋ ਸਾਲ ਡੇਢ ਸਾਲ ਤੋਂ ਜ਼ਿਆਦਾ। ਇਹਨਾਂ ਦੀ ਸਰਕਾਰ ਬਣੀ ਨੂੰ ਵੀ ਡੇਢ ਸਾਲ ਹੋ ਗਿਆ, ਉਦੋਂ ਤੜਵਾਈਆਂ, ਹੁਣ ਤੱਕ ਉਹ ਸੜਕਾਂ ਨਹੀਂ ਬਣੀਆਂ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਲੋਕ ਬੜੇ ਪਰੇਸ਼ਾਨ ਆ ਇਹਨਾਂ ਤੋਂ। ਬਸ ਮੈਂ ਤਾਂ ਤੁਹਾਨੂੰ ਆਹੀ ਕਹੂੰਗਾ,
ਅਸੀਂ ਬਹੁਤ ਪਰੇਸ਼ਾਨ ਆ, ਗਰੀਬ ਜਨਤਾ ਏ, ਭਾਂਡੇ ਮਾਂਜਦੇ ਆ ਘਰ ਘਰ ਜਾ ਕੇ, ਰੋਟੀ ਕਮਾ ਕੇ ਖਾਂਦੇ ਆ। ਸਾਡੇ ਗਰੀਬਾਂ ਦੇ ਰਾਸ਼ਨ ਕੱਟੇ ਗਏ ਨੇ ਔਰ ਜਿਹੜੇ ਨੌਕਰੀ ਪੇਸ਼ੇ ਵਾਲੇ ਉਹਨਾਂ ਦੇ ਨਹੀਂ ਕੱਟੇ। ਜੇ ਕੱਟਣੀ ਹੈ ਕਣਕ, ਸਾਰੀ ਪਬਲਿਕ ਦੀ ਕੱਟਣ, ਨਹੀਂ ਤੇ ਨਹੀਂ। ਅਸੀਂ ਆਪਣਾ ਹੱਕ ਲੈਣਾ। ਗਰੀਬ ਕੋਲ ਕਿਉਂ ਖਾਂਦੇ ਪਏ ਨੇ? ਅਮੀਰਾਂ ਕੋਲੋਂ ਕੱਟਣ ਜਿਨ੍ਹਾਂ ਦੀਆਂ ਗੱਡੀਆਂ ਕਾਰਾਂ ਨੇ। ਹਾਂਜੀ ਹਾਂ, ਜਾਰੀ ਰੱਖਾਂਗੇ।
ਇੱਕ ਇਹ ਹੈ ਜੀ,
ਅਸੀਂ ਜਾਣਾ ਨਹੀਂ ਜਿੰਨੀ ਦੇਰ ਸਾਡਾ ਹੱਲ ਨਹੀਂ ਹੋਏਗਾ।
ਇੱਕ ਇਹ ਹੈ, ਦੋ ਸਾਲ ਹੋ ਗਏ ਗਲੀ ਟੁੱਟੀ ਨੂੰ, ਛੋਟੀਆਂ ਛੋਟੀਆਂ ਗਲੀਆਂ, ਦੋ ਸਾਲ ਹੋ ਗਏ ਆ। ਇਹ ਵੀਡੀਓ ਮੈਂ ਪਹਿਲਾਂ ਵੀ ਪਾਈ ਸੀ। ਅੱਜ ਤੇਰਾਂ ਨੰਬਰ ਗਲੀ ਤੋੜਦੇ ਪਏ ਨੇ। ਵੀ ਤੁਸੀਂ ਪਹਿਲੇ ਦੀ ਬਣਾਓ, ਤੁਸੀਂ ਉਹ ਕਿਉਂ ਨਹੀਂ ਬਣਾਈ? ਤੁਸੀਂ ਅੱਜ ਤੇਰਾਂ ਨੰਬਰ ਗਲੀ ਤੋੜ ਰਹੇ ਹੋ, ਉਹ ਸਿਫਾਰਸ਼ ਕਰਕੇ ਬਣੂਗੀ? ਠੀਕ ਹੈ ਜੀ, ਗਲੀ ਬਣਨੀ ਚਾਹੀਦੀ ਹੈ ਜੀ, ਨਹੀਂ ਤਾਂ ਅਸੀਂ ਇਹ ਵੀ ਨਹੀਂ ਬਣਨ ਦੇਣੀ, ਤੇਰਾਂ ਨੰਬਰ ਵੀ ਨਹੀਂ ਬਣਨ ਦੇਣੀ।
ਇਹ ਧਰਨਾ ਅਸੀਂ ਤਾਂ ਲਾਇਆ ਵਾ ਜੀ, ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਗਰੀਬ ਲੋਕਾਂ ਦੇ ਨੀਲੇ ਕਾਰਡ ਕੱਟੇ ਗਏ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਪੰਜਾਬ ਦੇ ਮੁੱਖ ਮੰਤਰੀ ਸੀ, ਉਦੋਂ ਲੋਕਾਂ ਨੂੰ ਕਣਕ, ਦਾਲ, ਆਟਾ, ਕਾਫੀ ਚੀਜ਼ਾਂ ਮਿਲੀਆਂ, ਬਿਜਲੀ ਇਹ ਤੱਕ ਮਾਫ ਸੀ।
ਬਿੱਲ ਮਾਫ ਕੀਤੇ ਆ।
ਇਹ ਜਿੱਦਣ ਦੀ ਸਰਕਾਰ ਆਈ, ਇਹਨਾਂ ਨੇ ਗਰੀਬਾਂ ਨਾਲ ਉਹ ਧੱਕਾ ਕਰਤਾ ਭਗਵੰਤ ਮਾਨ ਨੇ, ਰਹਿ ਰੱਬ ਦਾ ਨਾਂ। ਤੇ ਅਸੀਂ ਉਦੋਂ ਤੱਕ ਧਰਨਾ ਨਹੀਂ ਚੱਕਣਾ ਜਦੋਂ ਤੱਕ ਉਰੇ ਐਮਐਲਏ ਗੋਗੀ ਆ ਕੇ ਸਾਡੇ ਕੋਲੋਂ ਮੰਗ ਪੱਤਰ ਨਹੀਂ ਲੈਂਦਾ ਤੇ ਜਿੰਨੇ ਲੋਕ ਖੜੇ ਜਿਨ੍ਹਾਂ ਦੇ ਕਾਰਡ ਕੱਟਿਆ, ਇਹਨਾਂ ਨੂੰ ਭਰੋਸਾ ਨਹੀਂ ਦਵਾਉਂਦਾ ਕਿ ਤੁਹਾਡਾ ਕਣਕ ਜਲਦੀ ਤੋਂ ਜਲਦੀ ਅਸੀਂ ਦੇਵਾਂਗੇ, ਉਦੋਂ ਤੱਕ ਨਹੀਂ ਅਸੀਂ ਉੱਠਣਾ ਉਰੋਂ।
ਸਾਰੇ ਗਰੀਬ ਪਰ- ਇਹਨਾਂ ਦੇ ਘਰੇ ਤਾਂ ਜਾ ਕੇ ਤੁਹਾਨੂੰ ਮੈਂ ਕੱਲੇ ਕੱਲੇ ਦੇ ਘਰ ਲੈ ਕੇ ਜਾਊਂਗਾ।
ਮੈਂ
ਕਿਸੇ ਦੇ ਕੱਚੇ ਬਾਲੇ ਪਏ ਆ, ਕਿਸੇ ਦੇ ਘਰੇ ਤਰੇੜ ਆਈ ਆ, ਉਹਨਾਂ ਦੇ ਕੱਟੇ ਆ। ਅਸੀਂ ਕਹਿੰਦੇ ਕਿਉਂ ਕ- ਬਾਦਲ ਸਾਹਿਬ ਨੇ ਤਾਂ ਜਿਹੜੇ ਸਰਕਾਰੀ ਮੁਲਾਜ਼ਮ ਸੀਗੇ, ਕੱਚੇ ਪੱਕੇ ਵਪਾਰੀ ਸਭ ਕਣਕ ਲੈਂਦੇ ਰਹੇ, ਕਿਸੇ ਨੂੰ ਵੀ ਨਹੀਂ ਰੋਕਿਆ। ਇਹ ਸਰਕਾਰ ਨੇ ਇਹੋ ਜਿਹਾ ਕੀ ਹੋ ਗਿਆ ਇਹਨਾਂ ਨੇ ਗਰੀਬਾਂ ਦੇ ਕਾਰਡ ਕੱਟਤੇ? ਦੋ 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 ਸਾਲ ਹੋ ਗਏ ਕੈਂਪ ਦੇ ਵਿੱਚ ਲੇਬਰ ਕਲੋਨੀ ਵਿੱਚ ਗਲੀਆਂ ਟੁੱਟੀਆਂ ਹੋਈਆਂ ਦੋ ਸਾਲ, ਡੇਢ ਸਾਲ ਤੋਂ ਜ਼ਿਆਦਾ। ਇਹਨਾਂ ਦੀ ਸਰਕਾਰ ਬਣੀ ਨੂੰ ਵੀ ਡੇਢ ਸਾਲ ਹੋ ਗਿਆ, ਉਦੋਂ ਤੜਵਾਈਆਂ, ਹੁਣ ਤੱਕ ਉਹ ਸੜਕਾਂ ਨਹੀਂ ਬਣੀਆਂ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਲੋਕ ਬੜੇ ਪਰੇਸ਼ਾਨ ਆ ਇਹਨਾਂ ਤੋਂ। ਬਸ ਮੈਂ ਤਾਂ ਤੁਹਾਨੂੰ ਆਹੀ ਕਹੂੰਗਾ।
ਅਸੀਂ ਬਹੁਤ ਪਰੇਸ਼ਾਨ ਆ, ਗਰੀਬ ਜਨਤਾ ਏ, ਭਾਂਡੇ ਮਾਂਜਦੇ ਆ ਘਰ ਘਰ ਜਾ ਕੇ, ਰੋਟੀ ਕਮਾ ਕੇ ਖਾਂਦੇ ਆ। ਸਾਡੇ ਗਰੀਬਾਂ ਦੇ ਰਾਸ਼ਨ ਕੱਟੇ ਗਏ ਨੇ ਔਰ ਜਿਹੜੇ ਨੌਕਰੀ ਪੇਸ਼ੇ ਵਾਲੇ ਉਹਨਾਂ ਦੇ ਨਹੀਂ ਕੱਟੇ। ਜੇ ਕੱਟਣੀ ਹੈ ਕਣਕ ਸਾਰੀ ਪਬਲਿਕ ਦੀ ਕੱਟਣ, ਨਹੀਂ ਤੇ ਨਹੀਂ। ਅਸੀਂ ਆਪਣਾ ਹੱਕ ਲੈਣਾ, ਗਰੀਬ ਕੋਲ ਕਿਉਂ ਖਾਂਦੇ ਪਏ ਨੇ? ਅਮੀਰਾਂ ਕੋਲੋਂ ਕੱਟਣ ਜਿਨ੍ਹਾਂ ਦੀਆਂ ਗੱਡੀਆਂ ਕਾਰਾਂ ਨੇ। ਹਾਂਜੀ ਹਾਂ, ਜਾਰੀ ਰੱਖਾਂਗੇ, ਅਸੀਂ ਜਾਣਾ ਨਹੀਂ ਜਿੰਨੀ ਦੇਰ ਸਾਡਾ ਹੱਲ ਨਹੀਂ ਹੋਏਗਾ।
ਹਾਂਜੀ, ਇੱਕ ਇਹ ਹੈ ਜੀ, ਇੱਕ ਇਹ ਹੈ, ਦੋ ਸਾਲ ਹੋ ਗਏ ਗਲੀ ਟੁੱਟੀ ਨੂੰ, ਛੋਟੀਆਂ ਛੋਟੀਆਂ ਗਲੀਆਂ, ਦੋ ਸਾਲ ਹੋ ਗਏ ਆ। ਇਹ ਵੀਡੀਓ ਮੈਂ ਪਹਿਲਾਂ ਵੀ ਪਾਈ ਸੀ, ਅੱਜ ਤੇਰਾਂ ਨੰਬਰ ਗਲੀ ਤੋੜਦੇ ਪਏ ਨੇ। ਵੀ ਤੁਸੀਂ ਪਹਿਲੇ ਦੀ ਬਣਾਓ, ਤੁਸੀਂ ਉਹ ਕਿਉਂ ਨਹੀਂ ਬਣਾਈ? ਤੁਸੀਂ ਅੱਜ ਤੇਰਾਂ ਨੰਬਰ ਗਲੀ ਤੋੜ ਰਹੇ ਹੋ, ਉਹ ਸਿਫਾਰਸ਼ ਕਰਕੇ ਬਣੂਗੀ? ਠੀਕ ਹੈ ਜੀ, ਗਲੀ ਬਣਨੀ ਚਾਹੀਦੀ ਹੈ ਜੀ, ਨਹੀਂ ਤਾਂ ਅਸੀਂ ਇਹ ਵੀ ਨਹੀਂ ਬਣਨ ਦੇਣੀ, ਤੇਰਾਂ ਨੰਬਰ ਵੀ ਨਹੀਂ ਬਣਨ ਦੇਣੀ।
ਇਹ ਧਰਨਾ ਅਸੀਂ ਤਾਂ ਲਾਇਆ ਵਾ ਜੀ, ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਗਰੀਬ ਲੋਕਾਂ ਦੇ ਨੀਲੇ ਕਾਰਡ ਕੱਟੇ ਗਏ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਪੰਜਾਬ ਦੇ ਮੁੱਖ ਮੰਤਰੀ ਸੀ, ਉਦੋਂ ਲੋਕਾਂ ਨੂੰ ਕਣਕ, ਦਾਲ, ਆਟਾ, ਕਾਫੀ ਚੀਜ਼ਾਂ ਮਿਲੀਆਂ, ਬਿਜਲੀ ਇਹ ਤੱਕ ਮਾਫ ਹੁੰਦੀ।
ਬਿੱਲ ਮਾਫ ਕੀਤੇ ਆ।
ਇਹ ਜਿੱਦਣ ਦੀ ਸਰਕਾਰ ਆਈ, ਇਹਨਾਂ ਨੇ ਗਰੀਬਾਂ ਨਾਲ ਉਹ ਧੱਕਾ ਕਰਤਾ ਭਗਵੰਤ ਮਾਨ ਨੇ, ਰਹਿ ਰੱਬ ਦਾ ਨਾਂ। ਤੇ ਅਸੀਂ ਉਦੋਂ ਤੱਕ ਇਹ ਧਰਨਾ ਨਹੀਂ ਚੱਕਣਾ ਜਦੋਂ ਤੱਕ ਉਰੇ ਐਮਐਲਏ ਗੋਗੀ ਆ ਕੇ ਸਾਡੇ ਕੋਲੋਂ ਮੰਗ ਪੱਤਰ ਨਹੀਂ ਲੈਂਦਾ ਤੇ ਜਿੰਨੇ ਲੋਕ ਖੜੇ ਜਿਨ੍ਹਾਂ ਦੇ ਕਾਰਡ ਕੱਟਿਆ, ਇਹਨਾਂ ਨੂੰ ਭਰੋਸਾ ਨਹੀਂ ਦਵਾਉਂਦਾ ਕਿ ਤੁਹਾਡਾ ਕਣਕ ਜਲਦੀ ਤੋਂ ਜਲਦੀ ਅਸੀਂ ਦੇਵਾਂਗੇ, ਉਦੋਂ ਤੱਕ ਨਹੀਂ ਅਸੀਂ ਉੱਠਣਾ ਉਰੋਂ। ਸਾਰੇ ਗਰੀਬ ਪਰ- ਇਹਨਾਂ ਦੇ ਘਰੇ ਤਾਂ ਜਾ ਕੇ ਤੁਹਾਨੂੰ ਮੈਂ ਕੱਲੇ ਕੱਲੇ ਦੇ ਘਰ ਲੈ ਕੇ ਜਾਊਂਗਾ।
ਮੈਂ
ਕਿਸੇ ਦੇ ਕੱਚੇ ਬਾਲੇ ਪਏ ਆ, ਕਿਸੇ ਦੇ ਘਰੇ ਤਰੇੜ ਆਈ ਆ, ਉਹਨਾਂ ਦੇ ਕੱਟੇ ਆ। ਅਸੀਂ ਕਹਿੰਦੇ ਕਿਉਂ ਕ- ਬਾਦਲ ਸਾਹਿਬ ਨੇ ਤਾਂ ਜਿਹੜੇ ਸਰਕਾਰੀ ਮੁਲਾਜ਼ਮ ਸੀਗੇ, ਕੱਚੇ ਪੱਕੇ ਵਪਾਰੀ ਸਭ ਕਣਕ ਲੈਂਦੇ ਰਹੇ, ਕਿਸੇ ਨੂੰ ਵੀ ਨਹੀਂ ਰੋਕਿਆ। ਇਹ ਸਰਕਾਰ ਨੇ ਇਹੋ ਜਿਹਾ ਕੀ ਹੋ ਗਿਆ ਇਹਨਾਂ ਨੇ ਗਰੀਬਾਂ ਦੇ ਕਾਰਡ ਕੱਟਤੇ? ਦੋ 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 ਸਾਲ ਹੋ ਗਏ ਕੈਂਪ ਦੇ ਵਿੱਚ ਲੇਬਰ ਕਲੋਨੀ ਵਿੱਚ ਗਲੀਆਂ ਟੁੱਟੀਆਂ ਹੋਈਆਂ ਦੋ ਸਾਲ, ਡੇਢ ਸਾਲ ਤੋਂ ਜ਼ਿਆਦਾ।
ਗਲੀ ਟੁੱਟੀ।
ਇਹਨਾਂ ਦੀ ਸਰਕਾਰ ਬਣੀ ਨੂੰ ਵੀ ਡੇਢ ਸਾਲ ਹੋ ਗਿਆ, ਉਦੋਂ ਤੜਵਾਈਆਂ, ਹੁਣ ਤੱਕ ਉਹ ਸੜਕਾਂ ਨਹੀਂ ਬਣੀਆਂ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਲੋਕ ਬੜੇ ਪਰੇਸ਼ਾਨ ਆ ਇਹਨਾਂ ਤੋਂ। ਬਸ ਮੈਂ ਤਾਂ ਤੁਹਾਨੂੰ ਆਹੀ ਕਹੂੰਗਾ।
ਅਸੀਂ ਬਹੁਤ ਪਰੇਸ਼ਾਨ ਆ, ਗਰੀਬ ਜਨਤਾ ਏ, ਭਾਂਡੇ ਮਾਂਜਦੇ ਆ ਘਰ ਘਰ ਜਾ ਕੇ, ਰੋਟੀ ਕਮਾ ਕੇ ਖਾਂਦੇ ਆ। ਸਾਡੇ ਗਰੀਬਾਂ ਦੇ ਰਾਸ਼ਨ ਕੱਟੇ ਗਏ ਨੇ ਔਰ ਜਿਹੜੇ ਨੌਕਰੀ ਪੇਸ਼ੇ ਵਾਲੇ ਉਹਨਾਂ ਦੇ ਨਹੀਂ ਕੱਟੇ। ਜੇ ਕੱਟਣੀ ਹੈ ਕਣਕ ਸਾਰੀ ਪਬਲਿਕ ਦੀ ਕੱਟਣ, ਨਹੀਂ ਤੇ ਨਹੀਂ। ਅਸੀਂ ਆਪਣਾ ਹੱਕ ਲੈਣਾ, ਗਰੀਬ ਕੋਲ ਕਿਉਂ ਖਾਂਦੇ ਪਏ ਨੇ? ਅਮੀਰਾਂ ਕੋਲੋਂ ਕੱਟਣ ਜਿਨ੍ਹਾਂ ਦੀਆਂ ਗੱਡੀਆਂ ਕਾਰਾਂ ਨੇ। ਹਾਂਜੀ ਹਾਂ, ਜਾਰੀ ਰੱਖਾਂਗੇ, ਅਸੀਂ ਜਾਣਾ ਨਹੀਂ ਜਿੰਨੀ ਦੇਰ ਸਾਡਾ ਹੱਲ ਨਹੀਂ ਹੋਏਗਾ।
ਹਾਂਜੀ, ਇੱਕ ਇਹ ਹੈ ਜੀ, ਇੱਕ ਇਹ ਹੈ, ਦੋ ਸਾਲ ਹੋ ਗਏ ਗਲੀ ਟੁੱਟੀ ਨੂੰ, ਛੋਟੀਆਂ ਛੋਟੀਆਂ ਗਲੀਆਂ, ਦੋ ਸਾਲ ਹੋ ਗਏ ਆ। ਇਹ ਵੀਡੀਓ ਮੈਂ ਪਹਿਲਾਂ ਵੀ ਪਾਈ ਸੀ, ਅੱਜ ਤੇਰਾਂ ਨੰਬਰ ਗਲੀ ਤੋੜਦੇ ਪਏ ਨੇ। ਵੀ ਤੁਸੀਂ ਪਹਿਲੇ ਦੀ ਬਣਾਓ, ਤੁਸੀਂ ਉਹ ਕਿਉਂ ਨਹੀਂ ਬਣਾਈ? ਤੁਸੀਂ ਅੱਜ ਤੇਰਾਂ ਨੰਬਰ ਗਲੀ ਤੋੜ ਰਹੇ ਹੋ, ਉਹ ਸਿਫਾਰਸ਼ ਕਰਕੇ ਬਣੂਗੀ?
ਠੀਕ ਹੈ ਜੀ, ਗਲੀ ਬਣਨੀ ਚਾਹੀਦੀ ਹੈ ਜੀ, ਨਹੀਂ ਤਾਂ ਅਸੀਂ ਇਹ ਵੀ ਨਹੀਂ ਬਣਨ ਦੇਣੀ, ਤੇਰਾਂ ਨੰਬਰ ਵੀ ਨਹੀਂ ਬਣਨ ਦੇਣੀ।
ਇਹ ਧਰਨਾ ਅਸੀਂ ਤਾਂ ਲਾਇਆ ਵਾ ਜੀ, ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਗਰੀਬ ਲੋਕਾਂ ਦੇ ਨੀਲੇ ਕਾਰਡ ਕੱਟੇ ਗਏ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਪੰਜਾਬ ਦੇ ਮੁੱਖ ਮੰਤਰੀ ਸੀ, ਉਦੋਂ ਲੋਕਾਂ ਨੂੰ ਕਣਕ, ਦਾਲ, ਆਟਾ, ਕਾਫੀ ਚੀਜ਼ਾਂ ਮਿਲੀਆਂ, ਬਿਜਲੀ ਇਹ ਤੱਕ ਮਾਫ ਸੀ।
ਬਿੱਲ ਮਾਫ ਕੀਤੇ ਆ।
ਇਹ ਜਿੱਦਣ ਦੀ ਸਰਕਾਰ ਆਈ, ਇਹਨਾਂ ਨੇ ਗਰੀਬਾਂ ਨਾਲ ਉਹ ਧੱਕਾ ਕਰਤਾ ਭਗਵੰਤ ਮਾਨ ਨੇ, ਰਹਿ ਰੱਬ ਦਾ ਨਾਂ। ਤੇ ਅਸੀਂ ਉਦੋਂ ਤੱਕ ਧਰਨਾ ਨਹੀਂ ਚੱਕਣਾ ਜਦੋਂ ਤੱਕ ਉਰੇ ਐਮਐਲਏ ਗੋਗੀ ਆ ਕੇ ਸਾਡੇ ਕੋਲੋਂ ਮੰਗ ਪੱਤਰ ਨਹੀਂ ਲੈਂਦਾ ਤੇ ਜਿੰਨੇ ਲੋਕ ਖੜੇ ਜਿਨ੍ਹਾਂ ਦੇ ਕਾਰਡ ਕੱਟਿਆ, ਇਹਨਾਂ ਨੂੰ ਭਰੋਸਾ ਨਹੀਂ ਦਵਾਉਂਦਾ ਕਿ ਤੁਹਾਡਾ ਕਣਕ ਜਲਦੀ ਤੋਂ ਜਲਦੀ ਅਸੀਂ ਦੇਵਾਂਗੇ, ਉਦੋਂ ਤੱਕ ਨਹੀਂ ਅਸੀਂ ਉੱਠਣਾ ਉਰੋਂ। ਸਾਰੇ ਗਰੀਬ ਇਹਨਾਂ ਦੇ ਘਰੇ ਤਾਂ ਜਾ ਕੇ ਤੁਹਾਨੂੰ ਮੈਂ ਕੱਲੇ ਕੱਲੇ ਦੇ ਘਰ ਲੈ ਕੇ ਜਾਊਂਗਾ, ਕਿਸੇ ਦੇ ਕੱਚੇ ਬਾਲੇ ਪਏ ਆ, ਕਿਸੇ ਦੇ ਘਰੇ ਤਰੇੜ ਆਈ ਆ, ਉਹਨਾਂ ਦੇ ਕੱਟੇ ਆ।
ਮੈਂ ਬਹੁਤ
ਅਸੀਂ ਕਹਿੰਦੇ ਕਿਉਂ ਬਾਦਲ ਸਾਹਿਬ ਨੇ ਤਾਂ ਜਿਹੜੇ ਸਰਕਾਰੀ ਮੁਲਾਜ਼ਮ ਸੀਗੇ, ਕੱਚੇ ਪੱਕੇ ਵਪਾਰੀ ਸਭ ਕਣਕ ਲੈਂਦੇ ਰਹੇ, ਕਿਸੇ ਨੂੰ ਵੀ ਨਹੀਂ ਰੋਕਿਆ। ਇਹ ਸਰਕਾਰ ਨੇ ਇਹੋ ਜਿਹਾ ਕੀ ਹੋ ਗਿਆ ਇਹਨਾਂ ਨੇ ਗਰੀਬਾਂ ਦੇ ਕਾਰਡ ਕੱਟਤੇ? ਦੋ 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 ਸਾਲ ਹੋ ਗਏ ਕੈਂਪ ਦੇ ਵਿੱਚ ਲੇਬਰ ਕਲੋਨੀ ਵਿੱਚ ਗਲੀਆਂ ਟੁੱਟੀਆਂ ਹੋਈਆਂ ਦੋ ਸਾਲ, ਡੇਢ ਸਾਲ ਤੋਂ ਜ਼ਿਆਦਾ।
ਗਲੀ ਟੁੱਟੀ।
ਇਹਨਾਂ ਦੀ ਸਰਕਾਰ ਬਣੀ ਨੂੰ ਵੀ ਡੇਢ ਸਾਲ ਹੋ ਗਿਆ, ਉਦੋਂ ਤੜਵਾਈਆਂ, ਹੁਣ ਤੱਕ ਉਹ ਸੜਕਾਂ ਨਹੀਂ ਬਣੀਆਂ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਲੋਕ ਬੜੇ ਪਰੇਸ਼ਾਨ ਆ ਇਹਨਾਂ ਤੋਂ। ਬਸ ਮੈਂ ਤਾਂ ਤੁਹਾਨੂੰ ਆਹੀ ਕਹੂੰਗਾ।
ਅਸੀਂ ਬਹੁਤ ਪਰੇਸ਼ਾਨ ਆ, ਗਰੀਬ ਜਨਤਾ ਏ, ਭਾਂਡੇ ਮਾਂਜਦੇ ਆ ਘਰ ਘਰ ਜਾ ਕੇ, ਰੋਟੀ ਕਮਾ ਕੇ ਖਾਂਦੇ ਆ। ਸਾਡੇ ਗਰੀਬਾਂ ਦੇ ਰਾਸ਼ਨ ਕੱਟੇ ਗਏ ਨੇ ਔਰ ਜਿਹੜੇ ਨੌਕਰੀ ਪੇਸ਼ੇ ਵਾਲੇ ਉਹਨਾਂ ਦੇ ਨਹੀਂ ਕੱਟੇ। ਜੇ ਕੱਟਣੀ ਹੈ ਕਣਕ ਸਾਰੀ ਪਬਲਿਕ ਦੀ ਕੱਟਣ, ਨਹੀਂ ਤਾਂ ਨਹੀਂ। ਅਸੀਂ ਆਪਣਾ ਹੱਕ ਲੈਣਾ, ਗਰੀਬ ਕੋਲ ਕਿਉਂ ਖਾਂਦੇ ਪਏ ਨੇ? ਅਮੀਰਾਂ ਕੋਲੋਂ ਕੱਟਣ ਜਿਨ੍ਹਾਂ ਦੀਆਂ ਗੱਡੀਆਂ ਕਾਰਾਂ ਨੇ। ਹਾਂਜੀ ਹਾਂ, ਜਾਰੀ ਰੱਖਾਂਗੇ, ਅਸੀਂ ਜਾਣਾ ਨਹੀਂ ਜਿੰਨੀ ਦੇਰ ਸਾਡਾ ਹੱਲ ਨਹੀਂ ਹੋਏਗਾ।
ਹਾਂਜੀ, ਇੱਕ ਇਹ ਹੈ ਜੀ, ਇੱਕ ਇਹ ਹੈ, ਦੋ ਸਾਲ ਹੋ ਗਏ ਗਲੀ ਟੁੱਟੀ ਨੂੰ, ਛੋਟੀਆਂ ਛੋਟੀਆਂ ਗਲੀਆਂ, ਦੋ ਸਾਲ ਹੋ ਗਏ ਆ। ਇਹ ਵੀਡੀਓ ਮੈਂ ਪਹਿਲਾਂ ਵੀ ਪਾਈ ਸੀ, ਅੱਜ ਤੇਰਾਂ ਨੰਬਰ ਗਲੀ ਤੋੜਦੇ ਪਏ ਨੇ। ਵੀ ਤੁਸੀਂ ਪਹਿਲੇ ਦੀ ਬਣਾਓ, ਤੁਸੀਂ ਉਹ ਕਿਉਂ ਨਹੀਂ ਬਣਾਈ? ਤੁਸੀਂ ਅੱਜ ਤੇਰਾਂ ਨੰਬਰ ਗਲੀ ਤੋੜ ਰਹੇ ਹੋ, ਉਹ ਸਿਫਾਰਸ਼ ਕਰਕੇ ਬਣੂਗੀ? ਠੀਕ ਹੈ ਜੀ, ਗਲੀ ਬਣਨੀ ਚਾਹੀਦੀ ਹੈ ਜੀ, ਨਹੀਂ ਤਾਂ ਅਸੀਂ ਇਹ ਵੀ ਨਹੀਂ ਬਣਨ ਦੇਣੀ, ਤੇਰਾਂ ਨੰਬਰ ਵੀ ਨਹੀਂ ਬਣਨ ਦੇਣੀ।
ਇਹ ਧਰਨਾ ਅਸੀਂ ਤਾਂ ਲਾਇਆ ਵਾ ਜੀ, ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਗਰੀਬ ਲੋਕਾਂ ਦੇ ਨੀਲੇ ਕਾਰਡ ਕੱਟੇ ਗਏ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਪੰਜਾਬ ਦੇ ਮੁੱਖ ਮੰਤਰੀ ਸੀ, ਉਦੋਂ ਲੋਕਾਂ ਨੂੰ ਕਣਕ, ਦਾਲ, ਆਟਾ, ਕਾਫੀ ਚੀਜ਼ਾਂ ਮਿਲੀਆਂ, ਬਿਜਲੀ ਇਹ ਤੱਕ ਮਾਫ ਸੀ।
ਬਿੱਲ ਮਾਫ ਕੀਤੇ ਆ।
ਇਹ ਜਿੱਦਣ ਦੀ ਸਰਕਾਰ ਆਈ, ਇਹਨਾਂ ਨੇ ਗਰੀਬਾਂ ਨਾਲ ਉਹ ਧੱਕਾ ਕਰਤਾ ਭਗਵੰਤ ਮਾਨ ਨੇ, ਰਹਿ ਰੱਬ ਦਾ ਨਾਂ। ਤੇ ਅਸੀਂ ਉਦੋਂ ਤੱਕ ਧਰਨਾ ਨਹੀਂ ਚੱਕਣਾ ਜਦੋਂ ਤੱਕ ਉਰੇ ਐਮਐਲਏ ਗੋਗੀ ਆ ਕੇ ਸਾਡੇ ਕੋਲੋਂ ਮੰਗ ਪੱਤਰ ਨਹੀਂ ਲੈਂਦਾ ਤੇ ਜਿੰਨੇ ਲੋਕ ਖੜੇ ਜਿਨ੍ਹਾਂ ਦੇ ਕਾਰਡ ਕੱਟਿਆ, ਇਹਨਾਂ ਨੂੰ ਭਰੋਸਾ ਨਹੀਂ ਦਵਾਉਂਦਾ ਕਿ ਤੁਹਾਡਾ ਕਣਕ ਜਲਦੀ ਤੋਂ ਜਲਦੀ ਅਸੀਂ ਦੇਵਾਂਗੇ, ਉਦੋਂ ਤੱਕ ਨਹੀਂ ਅਸੀਂ ਉੱਠਣਾ ਉਰੋਂ। ਸਾਰੇ ਗਰੀਬ ਇਹਨਾਂ ਦੇ ਘਰੇ ਤਾਂ ਜਾ ਕੇ ਤੁਹਾਨੂੰ ਮੈਂ ਕੱਲੇ ਕੱਲੇ ਦੇ ਘਰ ਲੈ ਕੇ ਜਾਊਂਗਾ, ਕਿਸੇ ਦੇ ਕੱਚੇ ਬਾਲੇ ਪਏ ਆ, ਕਿਸੇ ਦੇ ਘਰੇ ਤਰੇੜ ਆਈ ਆ, ਉਹਨਾਂ ਦੇ ਕੱਟੇ ਆ।
ਮੈਂ ਬਹੁਤ
ਅਸੀਂ ਕਹਿੰਦੇ ਕਿਉਂ ਬਾਦਲ ਸਾਹਿਬ ਨੇ ਤਾਂ ਜਿਹੜੇ ਸਰਕਾਰੀ ਮੁਲਾਜ਼ਮ ਸੀਗੇ, ਕੱਚੇ ਪੱਕੇ ਵਪਾਰੀ ਸਭ ਕਣਕ ਲੈਂਦੇ ਰਹੇ, ਕਿਸੇ ਨੂੰ ਵੀ ਨਹੀਂ ਰੋਕਿਆ। ਇਹ ਸਰਕਾਰ ਨੇ ਇਹੋ ਜਿਹਾ ਕੀ ਹੋ ਗਿਆ ਇਹਨਾਂ ਨੇ ਗਰੀਬਾਂ ਦੇ ਕਾਰਡ ਕੱਟਤੇ? ਦੋ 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 ਸਾਲ ਹੋ ਗਏ ਕੈਂਪ ਦੇ ਵਿੱਚ ਲੇਬਰ ਕਲੋਨੀ ਵਿੱਚ ਗਲੀਆਂ ਟੁੱਟੀਆਂ ਹੋਈਆਂ, ਦੋ ਸਾਲ, ਡੇਢ ਸਾਲ ਤੋਂ ਜ਼ਿਆਦਾ।
ਗਲੀ ਟੁੱਟੀ।
ਇਹਨਾਂ ਦੀ ਸਰਕਾਰ ਬਣੀ ਨੂੰ ਵੀ ਡੇਢ ਸਾਲ ਹੋ ਗਿਆ, ਉਦੋਂ ਤੜਵਾਈਆਂ, ਹੁਣ ਤੱਕ ਉਹ ਸੜਕਾਂ ਨਹੀਂ ਬਣੀਆਂ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਲੋਕ ਬੜੇ ਪਰੇਸ਼ਾਨ ਆ ਇਹਨਾਂ ਤੋਂ। ਬਸ ਮੈਂ ਤਾਂ ਤੁਹਾਨੂੰ ਆਹੀ ਕਹੂੰਗਾ।
ਅਸੀਂ ਬਹੁਤ ਪਰੇਸ਼ਾਨ ਆ, ਗਰੀਬ ਜਨਤਾ ਏ, ਭਾਂਡੇ ਮਾਂਜਦੇ ਆ ਘਰ ਘਰ ਜਾ ਕੇ, ਰੋਟੀ ਕਮਾ ਕੇ ਖਾਂਦੇ ਆ। ਸਾਡੇ ਗਰੀਬਾਂ ਦੇ ਰਾਸ਼ਨ ਕੱਟੇ ਗਏ ਨੇ ਔਰ ਜਿਹੜੇ ਨੌਕਰੀ ਪੇਸ਼ੇ ਵਾਲੇ ਉਹਨਾਂ ਦੇ ਨਹੀਂ ਕੱਟੇ। ਜੇ ਕੱਟਣੀ ਹੈ ਕਣਕ ਸਾਰੀ ਪਬਲਿਕ ਦੀ ਕੱਟਣ, ਨਹੀਂ ਤੇ ਨਹੀਂ। ਅਸੀਂ ਆਪਣਾ ਹੱਕ ਲੈਣਾ, ਗਰੀਬ ਕੋਲ ਕਿਉਂ ਖਾਂਦੇ ਪਏ ਨੇ? ਅਮੀਰਾਂ ਕੋਲੋਂ ਕੱਟਣ ਜਿਨ੍ਹਾਂ ਦੀਆਂ ਗੱਡੀਆਂ ਕਾਰਾਂ ਨੇ। ਹਾਂਜੀ ਹਾਂ, ਜਾਰੀ ਰੱਖਾਂਗੇ, ਅਸੀਂ ਜਾਣਾ ਨਹੀਂ ਜਿੰਨੀ ਦੇਰ ਸਾਡਾ ਹੱਲ ਨਹੀਂ ਹੋਏਗਾ।
ਹਾਂਜੀ, ਇੱਕ ਇਹ ਹੈ ਜੀ, ਇੱਕ ਇਹ ਹੈ, ਦੋ ਸਾਲ ਹੋ ਗਏ ਗਲੀ ਟੁੱਟੀ ਨੂੰ, ਛੋਟੀਆਂ ਛੋਟੀਆਂ ਗਲੀਆਂ, ਦੋ ਸਾਲ ਹੋ ਗਏ ਆ। ਇਹ ਵੀਡੀਓ ਮੈਂ ਪਹਿਲਾਂ ਵੀ ਪਾਈ ਸੀ। ਅੱਜ ਤੇਰਾਂ ਨੰਬਰ ਗਲੀ ਤੋੜਦੇ ਪਏ ਨੇ। ਵੀ ਤੁਸੀਂ ਪਹਿਲੇ ਦੀ ਬਣਾਓ, ਤੁਸੀਂ ਉਹ ਕਿਉਂ ਨਹੀਂ ਬਣਾਈ? ਤੁਸੀਂ ਅੱਜ ਤੇਰਾਂ ਨੰਬਰ ਗਲੀ ਤੋੜ ਰਹੇ ਹੋ, ਉਹ ਸਿਫਾਰਸ਼ ਕਰਕੇ ਬਣੂਗੀ? ਠੀਕ ਹੈ ਜੀ, ਗਲੀ ਬਣਨੀ ਚਾਹੀਦੀ ਹੈ ਜੀ, ਨਹੀਂ ਤਾਂ ਅਸੀਂ